ਜ਼ਾਲਮ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਜੀ, ਜੇ ਗੱਲ ਸਬਰ ਦੀ ਕਰਦੇ ਆ ਤਾਂ ਸਬਰ, ਮੈਂ ਸਿਰਫ ਇੱਕ ਉਦਾਹਰਨ ਦੇਣੀ ਚਾਹੂੰਗਾ, ਉਹ ਨਾਮ ਹੈ ਸਰਦਾਰ ਸ਼ਹੀਦ ਊਧਮ ਸਿੰਘ ਜੀ ਦਾ। ਸਬਰ ਸਿੱਖਣਾ ਤੁਸੀਂ ਪਤੰਦਰੋਂ ਸਾਡੇ ਤੋਂ ਪੁੱਛਦੇ ਹੋ, ਹਾਸਾ ਆਉਂਦਾ ਮੈਨੂੰ ਉਸ ਗੱਲ ਦੇ ਉੱਤੇ। ਅਸੀਂ ਦੋਨੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਤੁਹਾਡੇ ਅੱਗੇ ਸਰਕਾਰੋ, ਬੇਨਤੀ ਕਰਦੇ ਹਾਂ ਕਿ ਕਾਨੂੰਨ ਵਾਪਸ ਲੈ ਲਓ, ਇਹ ਸਾਡੇ ਹੱਥ ਖੁੱਲਣ ਨਾ ਦਿਓ। ਸਾਰੇ ਜਾਣਿਆਂ ਨੂੰ ਸਲੂਟ ਹੈ ਜੀ ਜਿਹੜੇ ਸਬਰ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਗੱਲਾਂ ਆਪਣੀਆਂ ਪਿਛਲੀ ਵਾਰੀ ਸਾਰੀਆਂ ਹੋ ਗਈਆਂ ਸੀ ਜੀ। ਆਪਾਂ ਪਿਛਲੀ ਵਾਰੀ ਇੱਕ ਗੱਲ ਸਾਂਝੀ ਕੀਤੀ ਸੀਗੀ, ਗੱਲ ਸੀਗੀ ਸਬਰ ਦੀ। ਸੋ ਸਾਰੇ ਜਾਣਿਆਂ ਨੂੰ ਸਲੂਟ ਹੈ ਜੀ ਜਿਹੜੇ ਸਬਰ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਸੋ ਅਜਿਹੀ ਮਿਸਾਲ ਮੈਨੂੰ ਨਹੀਂ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਦੇਖਣ ਨੂੰ ਮਿਲੂਗੀ। ਸਿਆਣੀਆਂ ਗੱਲਾਂ ਤਾਂ ਮੈਂ ਸ਼ਾਇਦ ਬਹੁਤੀਆਂ ਨਾ ਕਰ ਸਕਾਂ ਜੀ, ਪਰ ਦਿਲੋਂ ਵੀਰੇ ਤੁਹਾਨੂੰ ਸਾਰਿਆਂ ਨੂੰ ਲਵ you ਆ, ਸਲੂਟ ਹੈ ਜੀ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਉਸ ਜ਼ਾਲਮ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਜੀ, ਜੇ ਗੱਲ ਸਬਰ ਦੀ ਕਰਦੇ ਆ ਤਾਂ ਸਬਰ, ਮੈਂ ਸਿਰਫ ਇੱਕ ਉਦਾਹਰਨ ਦੇਣੀ ਚਾਹੂੰਗਾ, ਉਹ ਨਾਮ ਹੈ ਸਰਦਾਰ ਸ਼ਹੀਦ ਊਧਮ ਸਿੰਘ ਜੀ ਦਾ। ਸਬਰ ਸਿੱਖਣਾ ਤੁਸੀਂ ਪਤੰਦਰੋਂ ਸਾਡੇ ਤੋਂ ਪੁੱਛਦੇ ਹੋ, ਹਾਸਾ ਆਉਂਦਾ ਮੈਨੂੰ ਉਸ ਗੱਲ ਦੇ ਉੱਤੇ। ਸੋ ਮੈਂ ਇਹੀ ਕਹਿਣਾ ਕਿ ਜੀ ਸਾਡੇ ਹੱਥ ਬੰਨੇ ਹੋਏ ਨੇ, ਅਸੀਂ ਦੋਨੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਤੁਹਾਡੇ ਅੱਗੇ ਸਰਕਾਰੋ, ਬੇਨਤੀ ਕਰਦੇ ਹਾਂ ਕਿ ਕਾਨੂੰਨ ਵਾਪਸ ਲੈ ਲਓ, ਇਹ ਸਾਡੇ ਹੱਥ ਖੁੱਲਣ ਨਾ ਦਿਓ। ਸੱਚੇ ਪਾਤਸ਼ਾਹ ਅੱਗੇ ਮੈਂ ਇਹੀ ਅਰਦਾਸ ਕਰਦਾ ਵੀ ਜੇ ਸਾਡੇ ਇਹ ਹੱਥ ਖੁੱਲਣ ਤਾਂ ਫਤਿਹ ਦੀਆਂ, ਜਿੱਤ ਦੀਆਂ ਜੱਫੀਆਂ ਪਾਉਣ ਲਈ ਖੁੱਲਣ, ਨਹੀਂ ਤਾਂ ਜੇ ਇਹ ਹੱਥ ਖੁੱਲ ਗਏ ਤਾਂ ਸਾਡੇ ਬਾਬੇ ਤਿਆਰ ਬੈਠੇ ਨੇ, ਟਰਾਲੀਆਂ ਸਾਡੀਆਂ ਤਿਆਰ ਨੇ, ਉਹ ਸੰਗਲ ਪਾ ਕੇ ਦਿੱਲੀ ਨੂੰ ਧੂ ਕੇ ਲੈ ਜਾਣਗੀਆਂ। ਸੋ ਉਹ ਆਪਾਂ ਗੱਲਾਂ ਤੇ ਨਹੀਂ ਜਾਣਾ, ਬਸ ਇਹੀ ਅਰਦਾਸ ਹੈ ਤੁਹਾਡੇ ਸਾਰੇ ਅੱਗੇ। ਮੈਂ ਫੇਰ ਤੋਂ ਕਹਿਣਾ ਕਿ ਸਿਰ ਝੁਕਦਾ ਕਿ ਜਿਹੜੇ ਸਬਰ ਸੰਤੋਖ ਦਾ ਆਪਾਂ ਪ੍ਰਮਾਣ ਹੁਣ ਤੱਕ ਦਿੱਤਾ ਹੈ, ਇਸੇ ਸਬਰ ਸੰਤੋਖ ਦੇ ਨਾਲ ਆਪਾਂ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾਣਾ ਤੇ ਫਤਿਹ ਦੇ ਜਿੱਤ ਦੇ ਝੰਡੇ ਗੱਡ ਕੇ ਘਰੇ ਮੁੜਨਾ। ਸੋ ਫਤਿਹ ਸਾਂਝੀ ਕਰਦੇ ਆ ਜੀ। ਬੋਲੇ ਸੋ ਨਿਹਾਲ। ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਏਕਤਾ ਜ਼ਿੰਦਾਬਾਦ, ਗਲਤੀ ਭੁੱਲ ਚੁੱਕ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬਹੁਤ ਬਹੁਤ ਧੰਨਵਾਦ, ਜਿਹੜੇ ਲਗਾਤਾਰ ਇਸ ਸੰਘਰਸ਼ ਨਾਲ ਜੁੜੇ ਹੋਏ ਨੇ ਔਰ ਆਪਦੇ ਕੀਮਤੀ ਸਮੇਂ ਚੋਂ।
ਤਾਜ਼ਾ ਖਬਰਾਂ ਤੇ ਨਵੀਆਂ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰੋ ਸਾਡਾ YouTube channel Surkhab T V। ਜੇਕਰ ਤੁਸੀਂ ਇਸ ਵੀਡੀਓ ਨੂੰ Facebook ਉੱਤੇ ਦੇਖ ਰਹੇ ਹੋ ਤਾਂ ਸਾਡਾ Facebook page ਰਹਿਮਤ ਟੀਵੀ ਵੀ ਲਾਈਕ ਤੇ ਫੋਲੋ ਕਰ ਲਓ।